ਪਤਾ ਨਹੀਂ ਕਿੰਨੇ ਕੁ ਜਾਣੇ ਆਉਂਦੇ ਆ ਮੁੰਡੇ ਰਿਹਾਇਸ਼ ਦਾ ਕਰਕੇ, ਰਹਿਣ ਦਾ ਕਰਕੇ। ਵੀ ਮੈਂ ਰਹਿਣ ਦਾ ਨਹੀਂ ਹੈਗਾ ਆਪਣੇ ਕੋਲ, ਆਪਣੇ ਕੋਲ ਤੇ
ਹਾਂਜੀ ਹਾਂਜੀ ਹਾਂਜੀ।
ਆਪ ਮਿਹਨਤ ਕਰੋ।
ਮਿਹਨਤ ਲਵਾ ਸਕਦੇ ਆ।
ਹਾਂ,
ਹਾਂ, ਵੀ ਰਹਿਣ ਦਾ ਰਹਿਣ ਲੱਗੀ ਰਹਿੰਦੀ ਇੰਨੇ ਨਾ ਨਹੀਂ ਤੇ
ਆਹੋ, ਬਹੁਤ ਵਧੀਆ ਵਾ ਉਪਰਾਲਾ ਇਹ।
ਨਹੀਂ ਨਹੀਂ, ਬੜਾ ਜਿਹਾ ਪਿਆ ਰਹਿੰਦਾ।
ਕੋਈ ਬੰਦਾ ਨਹੀਂ ਉੱਥੇ ਹੈਗਾ ਹਵੇਲੀ ਤੇ ਕੋਈ ਵੀ ਹੈ।
ਆ ਸਹੀ ਆ, ਵਧੀਆ।
ਤਿੰਨ ਵਜੇ ਜਦੋਂ ਬਾਹਰ। ਪਿੰਡ ਦੀ ਜਵਾਨੀ ਬਚਾਓ, ਪਿੰਡ ਦਾ ਪਿੰਡ ਦਾ ਜਿਹੜਾ ਨੌਜਵਾਨ ਹੈ ਇਹਨੂੰ ਬਚਾਓ, ਐਜੂਕੇਸ਼ਨ ਵਧੀਆ ਦਿਓ ਪਿੰਡ ਦੇ ਬੱਚਿਆਂ ਨੂੰ।
ਹਾਂਜੀ।
ਇਹ ਹੁੰਦਾ ਮੋਟਿਵ ਆਪਣਾ। ਸਰ ਲੰਗਰ ਤੋਂ ਨਹੀਂ ਕਮੀ ਸਾਡੇ ਪਿੰਡ ਗਏ।
ਹਾਂਜੀ। ਜਦੋਂ ਦਾ ਮੌਸਮ ਆ, ਪਕੌੜੇ ਚਾਹੀਦੇ ਗੋਭੀ ਵਾਲੇ।
ਗੋਭੀ ਵਾਲਿਆਂ ਤੇਲ ਘਟ ਜਾਂਦਾ।
ਅੱਛਾ, ਬ੍ਰੈਡ ਦਾ ਜ਼ਿਆਦਾ ਤੇਲ
ਬਹੁਤ ਕਰੀਏ ਅਰਦਾਸ।
ਹਾਂਜੀ।
ਮਹਾਰਾਜ ਮੈਚ ਹੋਊਗਾ ਕੋਈ ਨੀ, ਹੋ ਜੂ ਹੋ ਜੂ ਮੈਚ ਹੋਊ, ਮੈਚ ਹੋਊ। ਸਾਹਿਬਜ਼ਾਦਿਆਂ ਨਾਲ ਜੋੜ ਮੇਲਾ ਵਾ। ਧੁੰਦ ਜੀ ਨਾ ਪੈ ਜੇ ਉੱਥੇ ਹੋਰ ਕੁੜੀ ਵਾ, ਧੁੰਦ ਜੀ ਡੇਪਣੀ
ਆਹੋ, ਧੁੰਦ ਡੇ ਪਈ ਫੇਰ। ਉਤਾਂ ਰੇਤਲੀ ਜੀ ਆ, ਪਾਣੀ ਪੂਣੀ ਖਿੱਚਦੀ ਫਿਰ।
ਹੂੰ ਮੀਂਹ ਨਾਲ ਕੋਈ ਚੱਕਰ, ਜਿੰਨਾ ਮਰਜ਼ੀ ਆਈ ਜਾਵੇ ਗਰਾਊਂਡ ਨੂੰ।
ਆ। ਮੀਂਹ ਨਹੀਂ ਇੰਨਾ ਨਹੀਂ ਆ, ਉਹ ਪਤਾ ਕੀ ਲੱਗਣ ਦੇ ਆਪਾਂ ਨੂੰ ਠੰਡ ਜੀ ਦੇ ਨਾਲ ਲੱਗੀ ਜਾਂਦਾ ਵੀ ਜ਼ਿਆਦਾ ਹੋ ਗਿਆ ਨਾ ਬੰਦਾ ਕਾਇਮ ਸਾਡਾ।
ਹਾਂਜੀ।
ਉਸਤਾਦ ਉਹਦਾ ਉਹ ਤੋਂ ਜ਼ਿਆਦਾ ਪਿੱਛਾ ਵਾ।
ਨਹੀਂ, ਜਿਹੜਾ ਬੀਬਾ ਨੂੰ ਬੀਬਾ ਕਹਿਣਾ ਚਾਹੀਦਾ।
ਬੀਬਾ ਕਹਿਣਾ ਵੀ ਚਾਹੀਦਾ।
ਤਾਂ ਹੀ ਕਿਹਾ ਨਾ।
ਵਧੀਆ ਬਾਈ, ਅੱਗੇ ਤੱਕ ਜਾਊਗਾ ਬਾਬਾ ਮਿਹਰ ਕਰੇ।
ਹਾਂਜੀ ਹਾਂਜੀ, ਮਹਾਰਾਜ ਕਿਰਪਾ ਕਰੇ।
ਹਾਂ,
ਵਧੀਆ ਵਾ।
ਬਹੁਤ ਵਧੀਆ।
ਮਿਹਨਤ ਕਰੇ ਨਾ।
ਇਹ ਵੀ ਹਾਲੀ ਮੇਰੇ ਹਿਸਾਬ ਨਾਲ ਬਹੁਤ ਹਨਾ, ਮਹਾਂ ਇੱਕੀਆਂ ਦਾ ਵੈਸੇ ਹੀ ਪਤਾ ਲੱਗਾ।
ਨਹੀਂ, ਇੱਕੀਆਂ ਸਾਲਾਂ ਦਾ ਹੋਣਾ, ਇੱਕੀ ਦਾ ਆ, ਵੀਹ ਇੱਕੀਆਂ ਦਾ। ਨਹੀਂ ਨਹੀਂ
ਸਰੀਰ ਬਹੁਤ ਸੋਹਣਾ ਵਾ।
ਹਾਂ, ਨਹੀਂ ਕਿਰਪਾ ਹੋ ਗਈ ਬਾਈ। ਪੀ ਚਾਹ ਪੁੱਤ,
ਵੀ ਉਹ ਚਾਹ ਚੂ ਉਹ ਕਾਇਮ
ਉਹ ਗਲਾਸ ਫੜ ਲੈ, ਇਹਦੇ ਚ ਇਹਦੇ ਚ ਪਈ ਡਿੱਗੀ ਚ ਆ, ਇੱਧਰ ਫੋਰਚੂਨਰ ਚ ਪਈ, ਫੋਰਚੂਨਰ ਦੇ ਵਿੱਚ।
ਫੇਰ ਨੀ ਕਿੱਦਾਂ ਅੱਧੀਆਂ ਬਾਹਾਂ ਦੀ ਪਾਈ।
ਕੀ ਪਤਾ ਨਹੀਂ ਕਿੰਨੇ ਕੁ ਜਾਣੇ ਆਉਂਦੇ ਆ ਮੁੰਡੇ ਰਿਹਾਇਸ਼ ਦਾ ਕਰਕੇ, ਰਹਿਣ ਦਾ ਕਰਕੇ।
ਹਾਂਜੀ ਹਾਂਜੀ ਹਾਂਜੀ
ਵੀ ਮੈਂ ਰਹਿਣ ਦਾ ਨਹੀਂ ਹੈਗਾ ਆਪਣੇ ਕੋਲ, ਆਪਣੇ ਕੋਲ ਤੇ
ਹਾਂਜੀ।
ਆਪ ਮਿਹਨਤ ਕਰੋ।
ਮਿਹਨਤ ਲਵਾ ਸਕਦੇ ਆ।
ਹਾਂ,
ਹਾਂ, ਵੀ ਰਹਿਣ ਦਾ ਰਹਿਣ ਦਾ ਔਖਾ ਭਲਵਾਨ ਜੀ।
ਆਹੋ, ਬਹੁਤ ਵਧੀਆ ਵਾ ਉਪਰਾਲਾ ਇਹ।
ਜਿਹੜਾ ਗੋਪੀ ਇਹ ਵੀ ਆ ਨਾ, ਇਹ ਨਿੱਕੀ ਗੱਲ ਥੋੜਾ ਵਾ ਵੀ ਮਿਹਨਤ ਵੀ
ਹਾਂ ਆ ਨਹੀਂ ਬੱਚਾ, ਚਲੋ
ਮਿਹਨਤ
ਕਰਾਉਣੀ ਬੱਚੇ ਨੂੰ,
ਹਾਂ
ਕਰਾਉਣੀ ਆ।
ਸਾਰੀ ਟੈਕਨੀਕ ਦੱਸਣੀ ਹੈ ਨਾ।
ਹਾਂ।
ਇਹ ਅੱਜ ਕੱਲ ਇਹ ਵੀ ਇੱਕ ਵੱਡਾ ਕੰਮ ਹੀ ਇਹ ਆ
ਹਾਂਜੀ
ਹੁਣ ਆਪਾਂ ਥੋੜਾ ਜਿਹਾ ਇਦਾਂ ਕਰਨ ਲੱਗੇ ਨਾ, ਇੱਕ ਤਰੀਕ ਤੋਂ ਕਰਾ ਕੇ ਨਾ ਪਾਠ ਬਾਬਾ ਜੀ ਦਾ ਤੇ ਸੁਖਮਨੀ
ਤਾਂ ਰਹਿਣ ਦਾ ਤੇ ਇੱਕ ਵੱਖਰਾ।
ਹਾਂਜੀ ਹਾਂਜੀ
ਸਾਹਿਬ ਦਾ ਪਾਠ ਕਰਾ ਕੇ ਨਾ, ਦੋ ਤੋਂ ਬਾਅਦ ਚ ਮੁੜ ਕੇ ਮੈਂ ਮੁੰਡਾ ਇੱਕ ਹੈਗਾ ਚਮਕੌਰ ਨਹੀਂ ਆਪਣੇ ਨਾਲ ਹੁੰਦਾ ਇੱਥੇ ਰੈਫਰੀ ਕਰਦਾ,
ਹਾਂ ਹਾਂ, ਆਹੋ, ਹਾਂ ਹਾਂ,
ਹਾਂਜੀ ਹਾਂਜੀ ਔਰ
ਇਹ ਨਾਲੇ ਇਹਨੂੰ ਭਲਵਾਨੀ ਭਲਵਾਨੀ ਦਾ ਪਤਾ ਸਾਰਾ,
ਪਤਾ ਵਾ।
ਹਾਂਜੀ।
ਤੇ ਇਹਨੂੰ ਰੱਖ ਦਾਂਗੇ ਉੱਥੇ। ਜਿਸ ਤਰ੍ਹਾਂ ਮੈਂ ਜਿੱਦਣ ਮੈਚ ਨਾ ਹੋਇਆ ਕਰੂਗਾ ਦਿਨੇ ਦਿਨੇ ਕਰਾ ਦਿਆ ਕਰੂਗਾ, ਜਿੱਦਣ
ਆ ਨਹੀਂ, ਵਧੀਆ, ਚਲੋ ਉਹਦਾ ਵੀ ਵਿਚਾਰੇ ਦਾ।
ਆ ਆ
ਮੈਚ ਨਾ ਹੋਇਆ ਇੱਥੇ ਆ ਜਾ ਕਰੂ, ਐਦਾਂ ਭਲਵਾਨੀ ਕਰਾਊਗਾ ਨਾਲ ਉੱਥੇ।
ਹਾਂ, ਵਧੀਆ, ਉਹ ਵਧੀਆ ਬੰਦਾ। ਹਾਂਜੀ
ਮੈਂ ਕਿਹਾ ਵੀ ਤੇਰੇ ਨਾਲ ਆਪਾਂ ਕਰ ਲਿਆ ਕਰਾਂਗੇ ਖਰਚਾ ਵਰਚਾ ਆ,
ਨਾਲੇ ਉੱਥੇ ਜ਼ੋਰ ਜ਼ਾਰ ਕਰੀ
ਹਾਂਜੀ ਹਾਂਜੀ ਆਹ
ਜਿੱਦਾਂ ਹੋ ਜਾਊਗਾ।
ਜਾਣਗੇ ਮੁੰਡੇ।
ਬਹੁਤ ਵਧੀਆ ਮੁੰਡਾ
ਕਿਉਂਕਿ ਹੁਣ ਜਿਹੜੇ ਲਾਗੇ ਦੇ ਪਲੇਅਰ ਹੋਣਗੇ ਨਾ, ਲਾਗੇ ਦੇ ਤੇ ਦਸ ਉੱਠਣਗੇ,
ਹਾਂਜੀ।
ਹਾਂ ਯਾਰ
ਦੂਰ ਦੇ ਨਹੀਂ ਤੇ ਨਾਲ
ਹਾਂਜੀ।
ਪਿਆਰ ਪਿਆ ਨਾ।
ਨਾਲ ਤੇ ਰਲਣਗੇ ਦੋ ਹੋਰ।
ਆ ਸਹੀ ਗੱਲ।
ਹਾਂ
ਉਹ ਗੋਪੀ ਆ ਵੀ ਓਪਰਚੁਨਿਟੀ ਤੇ ਹੈਗੀ ਆ ਨਾ, ਦੂਰ ਵਾਲਾ ਸ਼ੌਂਕੀ ਆ, ਦੂਰ ਵਾਲਾ ਵੀ ਆ ਜਾਊ ਤੇ ਜਿਹੜਾ ਲਾਗੇ ਵਾਲਾ ਉਹਨੇ ਤੇ ਆਉਣਾ ਹੀ ਆਉਣਾ ਹਨਾ, ਜਿਹਨੂੰ ਸ਼ੌਂਕ ਆ ਉਹਨੇ ਦੂਰੋਂ ਵੀ ਚੱਲ ਕੇ ਆ ਜਾਣਾ।
ਹਾਂ, ਦੂਰ ਵਾਲਾ ਵੀ ਆ ਜਾਊ। ਰਾਤੀ ਆਏ ਮੁੰਡੇ ਦੋ ਕੁ ਤੇ ਉਹ ਕਹਿੰਦੇ ਅਸੀਂ ਦੂਰੋਂ ਆਏ ਆ, ਹੁਣ ਅੱਡ ਤੋਂ ਜਾ। ਮੈਂ ਕਿਹਾ ਉਹ ਫਿਰ ਕੀ ਹੋ ਗਿਆ, ਮੈਂ ਦੂਰੋਂ ਆਏ ਤੇ ਰਹਿ
ਆਹੋ ਤੇ ਕਿਹੜੀ ਗੱਲ ਆ।
ਹਾਂਜੀ, ਸਹੀ।
ਪੋ। ਮੈਂ ਫਿਰ ਕਿਹੜੀ ਗੱਲ ਆ, ਮੁੜ ਕੇ ਰਹੇ ਉੱਥੇ,
ਹਾਂਜੀ। ਹਾਂਜੀ।
ਰੌਣਕ ਲੱਗੀ ਰਹਿੰਦੀ ਇੰਨੀ ਨਾ, ਨਹੀਂ ਤੇ ਕੋਈ ਬੰਦਾ ਨਹੀਂ ਉੱਥੇ ਹੈਗਾ ਹਵੇਲੀ ਤੇ ਕੋਈ ਵੀ ਹੈ।
ਨਹੀਂ ਨਹੀਂ ਬੜਾ ਵਧੀਆ ਬਣਿਆ ਰਹਿੰਦਾ।
ਆ ਸਹੀ ਆ, ਵਧੀਆ।
ਤਿੰਨ ਵਜੇ ਜਦੋਂ ਬਾਹਰ ਨਿਕਲੀ ਤਾਂ ਰੌਣਕ ਲੱਗੀ ਹੁੰਦੀ ਆ, ਨਿੱਕੇ ਨਿੱਕੇ ਕੁੜੀਏ ਵੇ ਹਨਾ, ਆਹੋ ਰੌਣਕ ਲੱਗੀ।
ਆਹੋ ਪੰਜਾਬ ਉੱਠਦੇ ਆ ਤੜਕੇ ਰੌਣਕ ਲੱਗੀ ਹੋਣੀ ਤੇ ਪੰਜਾਬ ਹੁਣ ਇਕੱਲੇ ਹੁੰਦੇ ਸੀ ਉਹ ਕਰਦੇ ਹੁੰਦੇ ਸੀ।
ਆਹੋ ਨਹੀਂ ਬੜੀ ਕਿਰਪਾ ਵਾਹਿਗੁਰੂ ਦੀ, ਬੜੀ ਜ਼ਿਆਦੀ ਵੀ ਉੱਥੇ ਐਂ ਰੌਣਕ ਬੱਝੀ ਹੁੰਦੀ ਆ। ਜਦੋਂ ਵੇਖ ਲਈਦਾ ਕੈਮਰੇ ਜਿਹੇ 'ਚ ਬਾਹਰ ਆ ਗਏ ਆ, ਚੱਲ ਉੱਠ ਕੇ ਚੱਲ ਜਾਈਦਾ।
ਆਹ ਉਹ ਫਿਰ ਬੰਦੇ ਦਾ ਆਪਦਾ ਜੀ ਜਿਹਾ ਕਰਦਾ ਵੀ ਚੱਲੀਏ ਹੁਣ।
ਆਹ ਨਹੀਂ ਬੜਾ ਬੜਾ ਮਾਹੌਲ ਬੜਾ ਵਧੀਆ ਬਣ ਜਾਂਦਾ।
ਹੂੰ
ਹਾਂਜੀ।
ਹਾਂ
ਨਹੀਂ, ਬਹੁਤ ਵਧੀਆ ਡਿਸੀਜਨ ਲਿਆ ਤੁਸੀਂ, ਵਧੀਆ ਕੰਮ।
ਚਲੋ ਬਾਬਾ ਮੇ ਸਾਡੇ ਨਾ ਦੋ ਤਿੰਨ ਮੁੰਡੇ ਸੀ ਨਾ ਬਲੇਰ ਦੇ, ਉਹ ਪੱਕੇ ਆਉਂਦੇ ਸੀ।
ਹਾਂਜੀ। ਹਾਂਜੀ। ਆਉਂਦੇ ਸੀ।
ਮੈਂ ਅਸਲ 'ਚ ਨਾ ਜ਼ਿਆਦਾ ਉਹਨਾਂ ਕਰਕੇ ਕੀਤਾ, ਕਿਉਂਕਿ ਜੇ ਮੈਂ ਨਾ ਕਰਦਾ ਨਾ, ਉਹ ਦੋਵਾਂ ਨੂੰ ਸਿਖਾ ਹੀ ਨਹੀਂ ਸਕਦਾ ਕੁਝ ਮੈਂ, ਕਿਉਂਕਿ ਉਹ ਦੋਵਾਂ ਨੂੰ ਕਿੱਦਾਂ ਮੈਂ ਕਬੱਡੀ ਸਿਖਾਊਂਗਾ, ਕੀ ਕਰੂੰਗਾ ਉਹਨਾਂ ਵਾਸਤੇ।
ਹਾਂਜੀ। ਹਾਂਜੀ। ਆ ਸਹੀ ਗੱਲ ਹੈ। ਹਾਂਜੀ। ਹਾਂਜੀ।
ਤੇ ਜੇ ਉਹਨਾਂ ਵਾਸਤੇ ਗਰਾਊਂਡ ਆਪਾਂ ਛੱਡੀ ਆ, ਚਾਰ ਪੰਜ ਹੋਰ ਮੁੰਡੇ ਆਉਣ ਲੱਗ ਪਏ ਆ।
ਹਾਂਜੀ।
ਹੁਣ ਮੈਂ ਸੋਚਦਾ ਵੀ ਜੇ ਵੀਹ ਮੁੰਡੇ ਮੇਰੇ ਤੋਂ ਟਿਕ ਗਏ ਨਾ ਪੂਰੇ, ਤੇ ਵੀਹਾਂ ਦਾ ਮੈਂ ਸੋਚੂੰਗਾ ਖੁਰਾਕ ਦਾ ਵੀ, ਵੀ ਉਹਨਾਂ ਨੂੰ ਖੁਰਾਕ ਵੀ ਦਿਆ ਕਰਾਂ।
ਹਾਂਜੀ। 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 ਸਹੀ ਗੱਲ।
ਕਿਉਂਕਿ ਅੱਜ ਕੱਲ੍ਹ ਭਲਾ ਸੋਸ਼ਲ ਮੀਡੀਆ ਤੇ ਆਪਣੀ ਲੋਕੀ ਗੱਲ ਸਮਝਦੇ ਆ, ਆਪਾਂ ਨੂੰ ਪਿਆਰ ਕਰਦੇ ਆ
ਸੁਣਦੇ ਪਿਆਰ ਕਰਨ ਵਾਲੀ
ਹਾਂ,
ਹਨਾ, ਪਿਆਰ ਕਰਦੇ ਆ।
ਜਨਤਾ ਹੈਗੀ ਆ,
ਤੇ ਫਿਰ ਆਪਾਂ ਉਹਨਾਂ ਨੂੰ ਕਹਿ ਕੇ ਵੀ ਆਹ ਆਪਣੇ ਤੋਂ ਮੁੰਡੇ ਹੈਗੇ ਤੇ ਆਪਾਂ ਨੂੰ ਖੁਰਾਕ ਦਿਓ, ਤੇ ਸਾਰਿਆਂ ਦਿੰਦੇ।
ਮੁੰਡੇ ਹੈਗੇ ਆ। ਪਹਿਲਾਂ ਉਹਨਾਂ ਨੂੰ ਵਿਖਾਵਾਂਗੇ ਕੁਝ ਹੈ ਕਿ ਨਹੀਂ, ਜਿਸ ਤਰ੍ਹਾਂ ਤੁਸੀਂ ਤੇਰੀ ਗੱਲ ਵੀ ਸੋਚ ਵੀ ਸਹੀ ਆ।
ਹਾਂ ਹਾਂ ਨਹੀਂ ਹੁਣ ਮੈਨੂੰ ਨਾ ਮੈਨੂੰ ਮੈਨੂੰ ਹੁਣ ਕਹਿੰਦੇ ਸੀ, ਮੈਂ ਜਿਸ ਤਰ੍ਹਾਂ ਕਿਹਾ ਨਾ ਐਤਵਾਰ ਦੇ ਐਤਵਾਰ ਆਪਾਂ ਨਾ ਮੁੜ ਕੇ ਮੈਚ ਜਿਹਾ ਰੱਖਿਆ ਕਰਾਂਗੇ ਇੱਕ ਇਹਨਾਂ ਦਾ,
ਹਾਂ
ਹਾਂਜੀ।
ਤੇ ਉਹਦੇ 'ਚ ਬੈਸਟ ਕੱਢਿਆ ਕਰਾਂਗੇ। ਬੜੇ ਫੋਨ ਆਏ ਮੈਨੂੰ, ਭਲਵਾਨਾ ਸਾਡੇ ਵੱਲੋਂ ਸਾਡੇ ਵੱਲੋਂ ਰੱਖ ਲਈ ਵੀ ਆਹ ਦਿਆ ਕਰਾਂਗੇ।
ਹਾਂਜੀ। ਹਾਂਜੀ।
ਮੈਂ ਕਿਹਾ ਅਜੇ ਨਹੀਂ, ਜਦੋਂ ਪਲੇਅਰ ਪੂਰੇ ਤੁਰ ਪੈਣਗੇ ਨਾ ਉਦੋਂ ਰੱਖਾਂਗੇ।
ਬਸ
ਉਦੋਂ ਰੱਖਾਂਗੇ, ਸਹੀ ਗੱਲ।
ਹਾਂ ਵੀ ਜਦੋਂ ਪੂਰਾ ਇੱਕ ਬਣ ਗਿਆ ਨਾ ਮਾਹੌਲ ਜਿਹਾ, ਹਾਂ ਫੇਰ ਉਦੋਂ ਕਰ ਲਾਂਗੇ।
ਹਾਂ, ਆ ਵਧੀਆ ਹੋ ਜਾਊਗਾ। ਹਾਂਜੀ। ਹਾਂਜੀ।
ਬੈਸਟ ਵੀ ਕੱਢੇ, ਖੁਰਾਕ ਖਰੂਕ ਦਾ ਹੀ ਕਰਦੇ ਉਹਨਾਂ ਨੂੰ, ਦਵੇ ਖੁਰਾਕ ਦਾ ਹੀ ਨਾਮ ਚ ਖੁਰਾਕ ਹੀ ਰੱਖੇ।
ਹਾਂ ਖੁਰਾਕ ਦਾ ਹੀ ਇੱਕ ਇੱਕ ਵੀਰ ਜੀ ਪੈਸਾ ਨਹੀਂ ਲੈਣਾ ਕਿਸੇ ਤੋਂ ਵੀ, ਕਿ ਆਪਾਂ ਨੂੰ ਕੋਈ ਪੈਸੇ ਦੇ ਨਾ, ਖੁਰਾਕ ਦੇ ਕੇ ਜਾਓ, ਖੁਰਾਕ।
ਹਾਂ ਉਹ ਭਾਈ ਖੁਰਾਕ ਦਾ ਹੀ ਕਰੋ, ਕੋਈ ਬਦਾਮ ਦੇ ਗਿਆ, ਕੋਈ ਘਿਓ ਦੇ ਗਿਆ।
ਹਾਂ ਖੁਰਾਕ।
ਹਾਂਜੀ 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 ਹਾਂਜੀ।
ਹੁਣ ਵੇਖੋ ਆਪਾਂ ਮੁੰਡਾ ਦਿਖਾ ਦੇਣਾ ਵੀ ਆਹ ਮੁੰਡਾ ਵੇਖੋ ਤੇ
ਹਾਂ
ਹਾਂਜੀ।
ਇਹਦੇ ਵੱਲ ਵੇਖ ਲਓ ਵੀ ਇਹਨੂੰ ਕੀ ਚਾਹੀਦਾ, ਤੇ
ਬਸ
ਹਾਂਜੀ।
ਤੁਸੀਂ ਇਹਨੂੰ ਖੁਰਾਕ ਦੇ ਕੇ ਜਾਓ, ਖੁਰਾਕ ਦੇ ਕੇ ਜਾਓ, ਫਿਰ ਆਪਾਂ ਵੰਡ ਕੇ ਦੇ ਦਿਆ ਕਰਾਂਗੇ ਜਵਾਕਾਂ ਨੂੰ।
ਆਹੋ, ਵੰਡ ਕੇ ਦੇ ਦੇਣੀ, ਹਾਂਜੀ ਹਾਂਜੀ।
ਹਾਂ ਆਹ ਚੀਜ਼
ਜਵਾਕਾਂ ਨੂੰ ਖੁਰਾਕ ਦਾ ਹੀ ਹੁੰਦਾ, ਖੁਰਾਕ ਮਿਲੀ ਜਾਵੇ, ਪ੍ਰੈਕਟਿਸ ਕਰੀ ਜਾਣ ਹਨਾ, ਤੇ ਚਲੋ ਤੁਹਾਡੀ ਦੇਖ ਰੇਖ।
ਨਹੀਂ ਖੁਰਾਕ ਜਿਹੜਾ ਬੱਚਾ ਜਿਹੜਾ ਬੱਚਾ ਹੁੰਦਾ ਨਾ ਨਵਾਂ ਬੱਚਾ ਵੀਰ ਜੀ, ਉਹਨੂੰ ਤੇ ਖੁਰਾਕ ਨਹੀਂ ਹੁੰਦਾ ਜੀ, ਢਿੱਡ ਭਰ ਜੇ ਨਾ ਉਹਦਾ
ਖੁਰਾਕ ਨਹੀਂ ਹੁੰਦਾ ਬਸ
ਹਾਂਜੀ।
ਤੇ ਉਹ ਕਹਿੰਦਾ ਵੀ ਮੈਂ ਧੰਨ ਧੰਨ ਹੋ ਗਈ।
ਹਾਂਜੀ।
ਤੇ ਜ਼ਿਆਦੀ ਗੱਲ ਢਿੱਡ ਭਰਨ ਦੀ ਆ।
ਹਾਂਜੀ।
ਤੇ ਚਲੋ ਬਾਅਦ ਚ ਜਦੋਂ ਤਕੜਾ ਹੋ ਜਾਂਦਾ ਤੇ ਬਾਕੀ ਚਲੋ ਸ਼ੋਹਰਤ ਵੀ ਜ਼ਰੂਰੀ ਹੈ, ਬਾਅਦ ਚ ਮੁੜ ਕੇ ਚੱਲੀ
ਮੁੜ ਕੇ ਤੇ ਕਿਉਂ ਉਹ ਤੇ ਸਾਰਾ ਕੁਝ ਹੀ ਹੋ ਜਾਂਦਾ
ਹਾਂਜੀ।
ਜਾਂਦਾ ਸਾਰਾ ਕੁਝ।
ਸਮੇਂ ਨਾਲ।
ਹਾਂ
ਹਟ ਹੀ ਗਿਆ ਮੀਂਹ ਹੋਈ ਨਹੀਂ ਮਹਾਰਾਜ ਦੀ।
ਵਾ ਮੈਂ ਮੈਂ ਅਜੇ ਅਜੇ ਗੱਲ ਕਰਦਾ ਨਾ ਵੀ ਅਸੀਂ ਸੁਰ ਸਿੰਘ, ਮੈਂ ਬਾਜੂ ਤਾਬਾ,
ਹਾਂਜੀ।
ਹਾਂ
ਤਾਬਾ ਤੇ ਸਾਡੇ ਤੋਂ ਸੀਨੀਅਰ ਹੁੰਦਾ, ਮੈਂ ਤੇ ਬਾਜੂ ਦੋਵਾਂ ਨੇ ਵੇਖਣਾ, ਗਰਾਊਂਡ ਹੀ ਨਹੀਂ ਵਗਦੀ ਹੁੰਦੀ ਉੱਥੇ।
ਨਾ
ਹਾਂਜੀ।
ਤੇ ਕੋਚ ਨੇ ਸਾਨੂੰ ਮੈਟ ਦੇਣਾ ਚੜ੍ਹਨ ਦੇਣਾ, ਕਬੱਡੀ ਵਾਲੇ ਆ।
ਤੇ ਅਸੀਂ ਦੋਵਾਂ ਨੇ ਉਹ ਕਦੇ ਉੱਥੇ ਤੁਰ ਫਿਰ ਕੇ, ਕਦੀ ਖੇਡ ਲਿਆ, ਕਦੀ ਇਦਾਂ ਹੀ ਕਰ ਕਰਕੇ।
ਹਾਂਜੀ।
ਤੇ ਮੈਂ ਉਹ ਚੀਜ਼ਾਂ ਵੇਖਣਾ ਵੀ ਜਿੱਥੋਂ ਅਸੀਂ ਨਿਕਲੇ ਆ ਤੇ
ਹਾਂਜੀ।
ਉਹਨਾਂ ਹੁਣ ਤੇ ਬੜੀ ਸਹੂਲਤ ਹੈ, ਉਹਨਾਂ ਸਟਰਗਲ ਕਰਨ ਹੁੰਦਾ ਵੀ ਨਹੀਂ ਗਾਉਣ ਵਾਲੇ ਬੱਚਿਆਂ ਜਵਾਕਾਂ ਕੋ ਨਾ ਇਹ ਕਰ ਹੀ ਸਕਦੇ ਆ।
ਹੁਣ ਤੇ ਬੜੀ ਸਹੂਲਤ ਹੋ ਗਈ ਫਿਰ ਵੀ। ਆ ਨਹੀਂ, ਬੜਾ ਸਟਰਗਲ ਬੜਾ ਕੀਤਾ ਆ,
ਇਹ ਵੀ ਤੁਸੀਂ ਜਿੰਨਾ ਕੀਤਾ, ਚਲੋ ਉਹ ਤੇ ਮਤਲਬ ਇੱਕ ਤਾਂ ਜਨੂਨ ਜਿਹਾ ਹੀ ਜ਼ਿਆਦਾ ਸੀ
ਹਾਂਜੀ।
ਜਨੂਨ ਜ਼ਿਆਦਾ ਹੈ।
ਤੁਹਾਨੂੰ, ਤਾਂ ਕਰਕੇ ਚਲੋ ਤੁਸੀਂ ਕਾਮਯਾਬ ਹੋਏ ਜੇ, ਨਹੀਂ ਤੇ ਉਸ ਧੂਮਚਲ ਚੋਂ ਨਿਕਲਿਆ ਨਹੀਂ ਜਾਂਦਾ
ਹਾਂਜੀ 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 ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਘਰਿਆਲੇ ਚੋਂ ਪਹਿਲਾ ਪੂਰ ਨਿਕਲਿਆ ਵਾ ਬਾਬਾ ਜੀ ਦੀ ਰਗਿਆਨਾ, ਜਦੋਂ ਬਾਬਾ ਜੀ ਉੱਤੇ
ਬੰਦੇ ਕੋਲ।
ਹਾਂਜੀ।
ਚੜ੍ਹ ਕੇ ਰਹੇ ਆ, ਤੇ ਉਹ ਪੂਰ ਜਿਹੜਾ ਨਿਕਲਿਆ ਤੇ ਬਾਅਦ ਚ ਵੇਖੋ ਨਿਕਲਿਆ ਪੂਰ।
ਹਾਂਜੀ। ਹਾਂ।
ਉਦੋਂ ਕੋਚ ਲਿਆਂਦਾ ਸੀ ਬਾਬਾ ਜੀ ਨੇ ਉੱਥੋਂ, ਪਤਾ ਨਹੀਂ ਕੀ ਨਾਂ ਸੀ ਉਹਦਾ ਕੋਚ ਦਾ, ਮੈਨੂੰ ਚੇਤਾ ਜਿਹਾ ਭੁੱਲ ਗਿਆ। ਉਹਨੇ ਜਦੋਂ ਮੱਖੀ ਮੁੱਖੀ ਹੋਣੀ, ਮੱਖੀ ਕੈਰੋਂ ਵਿੱਚ ਇੱਕ ਦਰਾਜਕਿਆਂ ਵਾਲਾ
ਹਾਂਜੀ ਆ ਵੇ ਆ ਦਰਾਈ ਖਿਆਲਾ।
ਆਹੋ,
ਸੰਘੇ ਹੋਣੀ, ਕਿੰਨੇ ਸੈਦੋ ਹੋਣੀ, ਗਿੰਦਰ, ਕਿੰਨੇ ਪਲੇਅਰ ਉਦੋਂ ਨਿਕਲੇ ਸੀ।
ਹਾਂਜੀ, ਆ ਬਹੁਤ ਵਧੀਆ ਵੱਡੇ ਪਲੇਅਰ ਉੱਠੇ ਵਧੀਆ।
ਗਿੰਦਰ ਗੁੰਦਰ ਨਹੀਂ ਸਾਰੇ ਹੀ ਜਿੰਨੇ ਦਸ ਬਾਰਾਂ ਨਾਮੀ ਪਲੇਅਰ ਆ ਵੇਲੇ ਖੇਡਣ ਦਾ।
ਮੇਰੇ ਹਿਸਾਬ ਨਾਲ ਦਸ ਬਾਰਾਂ ਪਲੇਅਰ ਜਿਹੜੇ ਪੂਰੇ ਚੋਟੀ ਦੇ ਨਿਕਲੇ ਸੀ, ਤੇ ਉਹ ਪਲੇਅਰ ਟਿਕੇ ਜੇ।
ਏ ਕਲਾਸ ਆ, ਹਾਂ, ਵਧੀਆ ਬੰਦੇ ਸੀ ਉਦੋਂ। ਹਾਂਜੀ।
ਉਸ ਤੋਂ ਬਾਅਦ ਚ ਓਨੇ ਪਲੇਅਰ ਨਹੀਂ ਨਿਕਲੇ। ਪਤਾ ਨਹੀਂ ਜਾਂ ਬਖਸ਼ੀ ਰੱਬ ਵੱਲੋਂ ਹੀ ਕੋਈ ਚੱਕਰ ਪੈ ਗਿਆ ਜਾਂ ਵੇਖ ਲਓ ਵੀ ਉਸ ਤੋਂ ਬਾਅਦ ਚ ਹਨਾ ਆ ਹਨਾ ਅਕੈਡਮੀ ਸਾਰਾ ਕੁਝ ਹੀ ਆਹ ਕੁਦਰਤੀ ਵੇਲਾ ਚੱਕਰ ਹੋ ਗਿਆ ਕੋਈ।
ਆਹੋ, ਅਕੈਡਮੀ ਵੀ ਉਹੀ ਆ, ਚਲੋ ਸਾਰਾ ਕੁਝ ਬਾਬੇ ਵੀ ਆ, ਪਤਾ ਨਹੀਂ ਕੁਦਰਤੀ ਵੀ ਹੋ ਜਾਂਦਾ। ਚਲੋ ਹਾਂਜੀ, ਇਹ ਆਪਣੇ ਕਵਲ ਸਰਪੰਚ ਦੇ ਬੇਟੇ ਦੀ ਮੈਰਿਜ
ਅੱਛਾ ਠੀਕ ਹੈ। ਕਦੋਂ ਆ?
ਇਹ ਹੈਗੀ ਆ ਸਤਾਰਾਂ ਨੂੰ।
ਸਤਾਰਾਂ ਨੂੰ ਜਨਵਰੀ?
ਹਾਂਜੀ ਹਾਂਜੀ, ਬੈਂਡ ਬੈਂਡ ਬਾਜਾ।
ਠੀਕ, ਕੋਈ ਗੱਲ ਨਹੀਂ, ਪੱਕਾ ਉੱਥੇ ਜ਼ਰੂਰ ਦਰਸ਼ਨ ਕਰਾਂਗੇ, ਪੱਕਾ ਪੱਕਾ।
ਹਾਂਜੀ।
ਆਹੋ,
ਆਹੋ, ਹੁਣ ਭੈਣ ਚੋਦ ਜਿਹੜੇ ਹਿਸਾਬ ਨਾਲ ਤੁਸੀਂ ਇਹ ਪਚਣੀ ਆ ਕੋੜੇ, ਉਲਟੀਆਂ ਟੱਟੀਆਂ ਲੱਗ ਜਾਣੀਆਂ ਘਰਦਿਆਂ ਨੂੰ।
Frandipuria ਯਾਰ ਰਹਿਣ ਤੋਂ।
ਤੈਨੂੰ ਆਪੇ ਆਵਾਜ਼ਾਂ ਮਾਰਦੇ ਆ ਭੈਣ ਤੂੰ ਉਹਨੂੰ ਬੰਦਾ ਵੀ
ਆਹੋ, ਤਾਂ ਹੀ ਆਵਾਜ਼ਾਂ ਮਾਰ ਗਿਆ, ਮੈਂ ਡੱਬਾ ਖੋਲਣ ਲੱਗਿਆ ਇਹਦਾ।
ਫੜੋ ਉਸਤਾਦ ਜੀ।
ਇਹਦਾ ਕੱਢ ਮਾਰਿਆ ਜੀ, ਇਹਦਾ ਲੱਗਾ ਫੇਰ ਦੁਬਾਰਾ ਕੈਨੇਡਾ ਦਾ।
ਪਾਸਪੋਰਟ ਨੂੰ ਧੂਪ ਤੇ ਹੀ ਰੱਖਾਂਗੇ ਹੁਣ।
ਚੋਲਾ ਸਾਹਿਬ ਆ ਜਾਓ ਜਵਾਨੋ।
ਆ ਸੀਗਾ, ਪਤਾ ਨਹੀਂ ਮੈਂ ਤਾਂ ਬਾਲੀ ਅੰਗਰੇਜ਼ੀ ਦੀ ਬਾਲੀ ਸਾਲ ਲੈ ਲੈਨੇ ਭਲਵਾਨ।
ਆ ਫੜੋ। ਕਰੀਏ ਕਰੀਏ।
ਆ ਫੜ ਲਾ।
ਉਹ ਗੱਡੀ ਢੱਕ ਦਿਓ ਮਾੜੀ ਜੀ। ਨਾਲ ਬਾਬਾ ਹੱਥ ਫੇਰ ਜੇ ਡਾਈ ਇਹਦੇ। ਨਹੀਂ ਨਹੀਂ, ਤੂੰ ਟਾਇਰ ਪਰੇ ਨੂੰ ਕੱਢਣਾ ਹੀ, ਪਰੇ ਨੂੰ ਮਾੜਾ ਮਾੜਾ। ਆਪਾਂ ਵੀ ਜਾਣ ਕੇ ਧੱਕੇ ਹੀ ਆਪਾਂ ਬਾਲਿਆ ਗਈ। ਚੱਲ
ਇਹ ਗਈ।
ਹੌਲੀ ਹੌਲੀ।
ਹੋਰ ਅਫਸਰ ਕੀ ਹਾਲ ਜੀ? ਹਾਂਜੀ ਵਧੀਆ। ਆ ਲੈ। ਸਾਲਾ।
ਜਾਂ ਦੁੱਧ ਪਾਉਣਾ ਜਾਂ ਸੂਈ ਕੁੱਤੀ ਨੂੰ ਦੁੱਧ ਪਾਉਣਾ, ਬਾਹਲਾ ਜ਼ਿਆਦਾ ਪੁੰਨ ਹੁੰਦਾ ਕਹਿੰਦੇ। ਜਿਸ ਤਰ੍ਹਾਂ ਸੂਈ ਕਿਤੇ ਕੁੱਤੀ ਸੂਈ ਹੋਵੇ ਨਾ ਜਿੱਥੇ, ਉਹਨੂੰ ਦੁੱਧ ਪਾ ਗਿਆ ਹੋਵੇ, ਬਾਹਲਾ ਜ਼ਿਆਦਾ ਪੁੰਨ ਹੁੰਦਾ।
ਹਾਂਜੀ।
ਹੁਣ ਉਹ ਵਿਚਾਰੀ ਨੇ ਤੁਰ ਫਿਰ ਗਿਆ, ਉਹਦਾ ਢਿੱਡ ਭਰੂਗੀ ਤੇ ਫਿਰ ਦੁੱਧ ਆਊਗਾ ਤੇ ਫਿਰ ਪਿਆਊਗੀ।
ਹਾਂਜੀ।
ਅੱਗੇ ਮੈਂ ਨਿੱਕਾ ਹੁੰਦਾ ਨਾ ਜਦੋਂ, ਮੈਂ ਕਈ ਵਾਰ ਬੜਾ ਏਦਾਂ ਕੰਮ ਕਰਦਾ ਹੁੰਦਾ, ਜਿੱਥੇ ਸੂਈ ਹੋਣੀ ਰੋਟੀ ਜਾਂ ਪਾ ਕੇ ਆਉਣੀ, ਦੁੱਧ ਪਾ ਕੇ ਆਉਣਾ। ਨਿੱਕੇ ਹੁੰਦੇ ਨੂੰ ਸ਼ੌਂਕ ਬੜਾ ਹੁੰਦਾ ਮੈਨੂੰ ਕੁੱਤਿਆਂ ਕੁੱਤਿਆਂ ਦਾ ਬਾਹਲਾ ਜ਼ਿਆਦਾ।
ਉਦੋਂ ਭਲਵਾਨ ਜੀ ਬਾਹਰੋਂ ਕਿਤੇ ਸੂਈ ਹੋਣੀ, ਉਦੋਂ ਹੀ ਚੁੱਕ ਲਿਆਉਣੇ ਘਰੇ, ਹਨਾ?
ਆਹੋ, ਬੜੇ ਕਤੂਰੇ ਚੁੱਕ ਚੁੱਕ ਲਿਆਉਣੇ। ਉਹ ਗੜੀ ਨੇ ਪਤਾ ਕੀ ਤੇ ਹਿਸਾਬ ਹੁੰਦਾ ਸੀ, ਉਹ ਨਿੱਕੇ ਨਿੱਕੇ ਹੁੰਦੇ ਤੇ ਬੜੇ ਸੋਹਣੇ ਲੱਗਦੇ ਆ, ਉਹ ਜਦੋਂ ਥੋੜੇ ਜਿਹੇ ਵੱਡੇ ਹੋ ਜਾਂਦੇ ਤੇ ਫੇਰ ਕੁੜੀਏ ਹੋਰ ਕਿੱਦਾਂ ਦੇ ਹੋ ਜਾਂਦੇ ਆ, ਹਨਾ?
ਹਾਂਜੀ। ਹਾਂਜੀ ਹਾਂਜੀ।
ਛੋਟੇ ਛੋਟੇ ਬੜੇ ਸੋਹਣੇ ਲੱਗਦੇ ਆ। ਆਹੋ, ਉਹ ਜਿੰਨੇ ਚਿਰ ਰਹਿੰਦੇ ਨਾ ਡੇਢ ਕੁ ਮਹੀਨੇ ਦੇ, ਡੇਢ ਦੋਵਾਂ ਮਹੀਨੇ ਦੇ ਐਂ ਗੁੰਦੋਏ ਜੇ, ਉਹਨਾਂ ਚਿਰ ਉਹ ਲੱਗਦੇ ਸੋਹਣੇ, ਤੇ ਉਹ ਜਦੋਂ ਫਿਰ ਆਪਦੇ ਅਸਲੀ ਰੂਪ ਚ ਆਉਂਦੇ ਉਦੋਂ ਫਿਰ ਆਪਾਂ ਨੂੰ ਸਹੀ ਨਹੀਂ ਲੱਗਦੇ। ਕਿੱਦਾਂ ਹਰਫਰੰਦੀਪੁਰ ਸਾਹਿਬ?
ਵਧੀਆ ਵਧੀਆ ਭਲਵਾਨ ਜੀ।
ਕਿਹੜਾ ਪਿੰਡ ਜੇ?
Frandipuria.
Frandipuria ਹੀ ਆ?
ਹਾਂਜੀ।
ਆ ਬੱਲੇ, ਕਿਵੇਂ ਪੜ੍ਹਦੇ ਜੇ?
ਅੱਠਵੀਂ ਚ ਪੜ੍ਹਦਾ ਮੈਂ।
ਅੱਛਾ
ਭਲਵਾਨ ਜੀ, ਆ ਜਾਇਆ ਕਰੀਏ ਅਕੈਡਮੀ।
ਪੁੱਤ, ਆਇਆ ਕਰੋ, ਫਰੰਦੀਪੁਰ ਦਾ ਨਾਂ ਕੱਢੋ ਫੇਰ ਇੱਕ ਦਾ ਭਲਵਾਨ ਫੇਰ ਮਗਰ ਹੋਵੇ ਫਰੰਦੀਪੁਰ ਦਾ।
ਠੀਕ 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 ਭਲਵਾਨ ਜੀ।
ਦੱਸਦੇ ਨੀ ਜੇ, ਆਇਆ ਕਰੋ।
ਬੱਚੇ ਵੈਸੇ ਭਲਵਾਨ ਜੀ ਵਾਹਵਾ ਹੀ ਆਉਣ ਲੱਗ ਪਏ ਨਾ।
ਆਹੋ, ਮੁੰਡੇ ਆਈ ਜਾਂਦੇ ਹੌਲੀ ਹੌਲੀ।
ਪੱਕੇ ਪੱਕੇ ਕਿਹੜੇ ਕਿਹੜੇ ਲੱਗਦੇ ਤੁਹਾਨੂੰ ਵਿੱਚ?
ਅਜੇ ਨਾ ਰਾਜੇ ਤੈਨੂੰ ਪਤਾ ਜੇ ਨਾ, ਇਹ ਜਿਹੜੀ ਉਮਰ ਹੁੰਦੀ ਸ਼ੁਗਲ ਮੇਲੇ ਵਾਲੀ ਵੀ ਹੁੰਦੀ ਹੈ।
ਹਾਂਜੀ।
ਕਿਸੇ ਨੇ ਸ਼ੁਗਲ ਮੇਲਾ ਕਰਨਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੁਝ ਕਰਨਾ। ਉਹ ਭਲਾ ਪੱਕਾ ਕਿੰਨੇ ਹੋਣਾ? ਜਿਹਨੂੰ ਘਰ ਦਾ ਰਿਸਪੌਂਸ ਮਿਲੂਗਾ।
ਹਾਂਜੀ।
ਘਰ ਦੇ ਜਿਹੜੇ ਚਾਹਣਗੇ ਨਾ ਜਿਹਦੇ ਵੀ ਬਣ ਜੇ ਕੁਝ, ਉਹ ਮੁੜ ਕੇ ਪੱਕਾ ਟਿਕੂਗਾ।
ਹਾਂਜੀ।
ਜਿਹਨੂੰ ਥੋੜਾ ਬਹੁਤ ਘਰੋਂ ਵੀ ਡਰ ਹੋਊਗਾ ਕਿ ਮੈਂ ਬਣਨਾ, ਤੇ ਉਹ ਪੱਕਾ ਫਿਰ ਜਿਸ ਤਰ੍ਹਾਂ ਉਹਦੀ ਖੁਰਾਕ ਖਰੂਕ ਦਾ ਵੀ ਘਰ ਦੇ ਧਿਆਨ ਰੱਖਣਗੇ ਤੇ ਫੇਰ ਹੀ ਆਊਗਾ।
ਹਾਂਜੀ। ਹੂੰ।
ਉਹ ਜੇ ਤੈਨੂੰ ਪਤਾ ਜਿਹੜੇ ਆਪ ਦੇ ਆਪ ਆਪ ਆਉਂਦੇ ਆ, ਉਹਨਾਂ ਨੇ ਕਦੀ ਆ ਗਏ, ਕਦੀ ਨਾ ਆਏ, ਕਦੀ ਆ ਗਏ, ਕਿਤੇ ਇਦਾਂ ਹੀ ਚੱਲਣਾ।
ਹਾਂ। ਅਕੈਡਮੀ ਦਾ ਬਣਾਉਣ ਦਾ ਖਿਆਲ ਕਿਸ ਤਰ੍ਹਾਂ ਆਇਆ ਤੁਹਾਡੇ ਮਨ 'ਚ?
ਨਹੀਂ, ਮੈਨੂੰ ਪਹਿਲੋਂ ਹੀ ਤੇਰੇ ਹਿਸਾਬ ਨਾਲ ਆਪਾਂ ਨਵਿਆਂ ਮੁੰਡਿਆਂ ਨੂੰ ਹੀ ਮੌਕਾ ਦਿੰਦੇ ਰਹੇ ਹਾਂ ਸਾਰੀ ਟੀਮ ਦੇ ਵਿੱਚ।
ਹਾਂਜੀ।
ਮੇਰਾ ਸ਼ੁਰੂ ਤੋਂ ਹੀ ਇਹ ਚੀਜ਼ ਹੈ ਕਿ ਮੈਂ ਨਵਿਆਂ ਮੁੰਡਿਆਂ ਨੂੰ ਮੌਕਾ ਦੇਵਾਂ। ਇਹ ਕੋਈ ਵੈਸੇ ਰੱਬ ਵੱਲੋਂ ਹੀ ਸਿਸਟਮ ਰਿਹਾ ਵਾ ਕਿ ਜਿਤਨਾ ਹੁਣ ਆਪਣੀ ਟੀਮ ਸ਼ੁਰੂ ਤੋਂ ਲਾਈ, ਆਪਣੀ ਟੀਮ 'ਚ ਕਿੰਨੇ ਖੇਡੇ, ਨਵੇਂ ਹੀ ਖੇਡਦੇ ਰਹੇ ਸਾਰੇ ਹੀ, ਕਿੰਨਿਆਂ ਨੂੰ ਆਪਾਂ ਮੌਕਾ ਦਿੱਤਾ।
ਹਾਂਜੀ।
ਉਹ ਚੀਜ਼ ਫਿਰ ਮੇਰੇ ਦਿਮਾਗ 'ਚ ਘੁੰਮਦੀ ਰਹੀ ਵੀ ਇੱਕ ਦਿਨ ਮੈਂ ਵੀ ਸੇਵਾ ਕਰਨੀ ਹੈ ਕਬੱਡੀ ਦੀ ਇੱਕ ਹਿਸਾਬ ਦੀ, ਵੀ ਇਹਨੇ ਆਪਾਂ ਨੂੰ ਬੜਾ ਕੁਝ ਦਿੱਤਾ ਤੇ ਆਪਾਂ ਵੀ ਕਬੱਡੀ ਨੂੰ ਪਲੇਅਰ ਦੇ ਕੇ ਜਾਈਏ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ।
ਚਲੋ ਵੀ ਇੱਕ ਹਿਸਾਬ ਦੀ ਆਪਾਂ ਜਾਗਲਾ ਤੇ ਲੱਗੇ ਆ ਵੀ ਖਾੜਾ ਬਣਾਉਣ ਲੱਗੇ ਆ ਆਪਦੇ ਘਰ ਲਾਗੇ, ਆਉਣ ਵਾਲੀਆਂ ਨਸਲਾਂ ਫਿਰ ਸਾਂਭ ਕੇ ਰੱਖਣਗੀਆਂ ਉਹ ਚੀਜ਼ ਕਿ ਕੋਈ ਸਾਡੇ ਪਰਿਵਾਰ ਦੇ ਵਿੱਚ ਭਲਵਾਨ ਸੀ ਤੇ ਉਹਨੇ ਇਹ ਚੀਜ਼ ਬਣਾਈ।
ਹਾਂਜੀ। ਹੂੰ। ਹਾਂਜੀ।
ਇੱਕ ਉੱਥੇ ਬੋਰਡ ਲਾਉਣਾ ਹੁਣ ਆਪਾਂ, ਵੱਡਾ ਬੋਰਡ ਲਾਉਣਾ
ਹਾਂਜੀ।
ਕਰਨੀ ਲੱਗਾ ਬੋਰਡ, ਤਗੜੀ ਚੀਜ਼ ਲਾਉਣਾ ਚਾਹੀਦਾ ਬੋਰਡ।
ਹਾਂ। ਹਾਂ।
ਉੱਥੇ, ਬੋਰਡ ਲਾ ਕੇ ਨਾ ਫਿਰ ਉੱਥੇ ਬੋਰਡ ਥੱਲੇ ਖਾੜਾ ਜਿਹੜਾ ਹੋਊਗਾ ਉਹ ਲਾਵਾਂਗੇ ਇੱਕ ਆਪਾਂ ਵਧੀਆ। ਬਾਕੀ ਬਾਬਾ ਮਿਹਰ ਕਰੇ, ਕੋਈ ਫਿਰ ਗਾਂਹ ਹੋਰ ਪੀੜ੍ਹੀ 'ਚ ਹੋਊਗਾ ਭਲਵਾਨ, ਫਿਰ ਪੀੜ੍ਹੀ ਦਰ ਪੀੜ੍ਹੀ ਇਦਾਂ ਚੱਲੀ ਜਾਊਗੀ ਤੇ ਇਦਾਂ ਫਿਰ ਮਹਾਰਾਜ। ਚਲੋ ਇਹ ਮਕਸਦ ਸੇਵਾ ਦਾ ਹੀ ਹੁੰਦਾ, ਸੇਵਾ ਚਲੋ ਕਿਸੇ ਦਾ ਧੀ ਪੁੱਤ ਆਪਾਂ ਜੋਗੇ ਹੈਗੇ ਆ, ਆਪਾਂ ਵੀ ਚਲੋ ਕਰਨ ਵਾਲਾ ਤੇ ਵਾਹਿਗੁਰੂ ਆ।
ਜੋ ਚੀਜ਼ਾਂ ਮੈਂ ਸਰਕਾਰ ਨੂੰ ਕਰਨੀ ਚਾਹੀਦੀਆਂ, ਉਹ ਆਪਾਂ ਕਰਨ ਦੇਣਾ ਭਲਵਾਨ ਜੀ।
ਸਰਕਾਰ ਨੇ ਕਿੱਥੇ ਇਹ ਕੰਮ ਕਰਨੇ ਆ। ਇਹ ਅਸਲੀ ਮੋਟਿਵ ਭਲਾ ਕਿੰਨਾ ਦਾ ਹੁੰਦਾ?
ਹਾਂਜੀ।
ਸਰਪੰਚ ਦੇ ਮੋਤ, ਜਿਹੜਾ ਪਿੰਡ ਦਾ ਮੋਤਬਰ ਹੁੰਦਾ ਨਾ, ਮੋਤਬਰ ਕੌਣ ਹੁੰਦਾ? ਸਰਪੰਚ। ਸਰਪੰਚ ਨੂੰ ਆਪਾਂ ਚੁਣਦੇ ਆ, ਆਪਾਂ ਚੁਣਦੇ ਕਿਹੜੀ ਗੱਲੋਂ ਆ? ਕਿ ਪਿੰਡ ਦੇ ਵਿੱਚ ਕੋਈ ਨਸ਼ਾ ਨਾ ਆਵੇ, ਪਿੰਡ ਦੇ ਵਿੱਚ ਕੋਈ ਮਾੜਾ ਕੰਮ ਨਾ ਕਰੇ।
ਹਾਂਜੀ।
ਲੈ ਵੀ ਤੈਨੂੰ ਅਸੀਂ ਆਗੂ ਚੁਣ ਲਿਆ ਪਿੰਡ ਦਾ, ਤੂੰ ਸਾਰੇ ਪੰਜ ਪੰਚ ਚੁਣ ਲਏ ਆ, ਚਾਰ ਜਿੰਨੇ ਵੀ ਚੁਣ ਲਏ ਆ, ਤੁਸੀਂ ਪਿੰਡ ਦਾ ਵਿਕਾਸ ਕਰੋ, ਪਿੰਡ ਨੂੰ ਚੰਗੀ ਦਿਸ਼ਾ ਦਿਓ ਤੇ ਪਿੰਡ ਨੂੰ ਉੱਪਰ ਲੈ ਕੇ ਜਾਓ, ਪਿੰਡ ਦੀ ਜਵਾਨੀ ਬਚਾਓ, ਪਿੰਡ ਦਾ ਪਿੰਡ ਦਾ ਜਿਹੜਾ ਨੌਜਵਾਨ ਹੈ ਇਹਨੂੰ ਬਚਾਓ, ਐਜੂਕੇਸ਼ਨ ਵਧੀਆ ਦਿਓ ਪਿੰਡ ਦੇ ਬੱਚਿਆਂ ਨੂੰ।
ਹਾਂਜੀ। ਹਾਂਜੀ।
ਇਹ ਹੁੰਦਾ ਮੋਟਿਵ ਆਪਣਾ ਸਰਪੰਚ ਦਾ।
ਹੂੰ।
ਤੇ ਹੁਣ ਸਰਪੰਚ ਤੈਨੂੰ ਪਤਾ ਹੀ ਹੈ ਫਿਰ ਕੀ ਕਰਦੇ ਬਾਅਦ ਚ।
ਬਿਲਕੁਲ ਭਲਵਾਨ ਜੀ।
ਆਹ ਚੀਜ਼ ਇਹ ਤੇ ਅਸਲ 'ਚ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਪਿੰਡ ਦੇ ਵਿੱਚ, ਕੀ ਅਕੈਡਮੀ ਬਣਾਉਣੀ, ਜਿੰਮ ਲਿਆਉਣਾ, ਸਾਰਾ ਕੁਝ ਕਰਨਾ, ਇਹ ਸਰਪੰਚ ਦੇ ਹੱਥ ਵੱਸ ਹੁੰਦਾ ਸਾਰਾ ਵੀ ਮੈਂ ਪਿੰਡ ਨੂੰ ਕਿੱਦਾਂ ਦਾ ਬਣਾਉਣਾ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਕੈਮ ਸਾਹਿਬ?
ਵਧੀਆ।
ਉਹ ਦੋ ਪੱਟੀ ਪੁੱਟੀ ਪਈ ਆ। ਆ ਕੀ ਨਿੱਘ ਜਿਹਾ ਆ ਗਿਆ ਨਾ ਉੱਤੇ।
ਫੋਨ ਥੱਲੇ ਡਿੱਗ ਚੁੱਕਿਆ ਹੈ, ਫਿਰ ਚੁੱਕ ਲਿੱਤਾ ਗਿਆ ਹੈ।
ਹੈਂ, ਠੰਡ ਜ਼ਿਆਦੀ ਓ ਤੇ ਤੂੰ ਬਲੌਕਰ ਆ ਦੂਜੇ ਦਾ ਸ਼ੰਕਰ ਦਾ, ਤੇ ਇਹ ਨਾ ਹੋਵੇ ਮੁੜ ਕੇ ਜ਼ਿਆਦਾ ਕੰਮ ਢਿੱਲਾ ਹੋ ਜੇ। ਅੰਦਰੇ ਰਹੀਂ। ਸ਼ੰਕੀ ਕਿੱਥੇ ਆ? ਉਹ ਸ਼ੰਕਰ ਕਿੱਥੇ? ਸ਼ੰਕਰ ਉਹਨੂੰ ਮੈਂ ਅੰਦਰ ਹੀ ਵਾੜ ਆਇਆ ਫੇਰ ਗੱਡੀ 'ਚ। ਮੈਂ ਗੱਡੀ 'ਚ ਵੜ ਜਾ ਮੋਹਰਿਆ, ਬਾਹਲੀ ਠੰਡ ਹੀ ਬਾਹਰ। ਕੀ ਹੋਇਆ ਤੁਹਾਨੂੰ? ਮੈਂ ਕਿਹਾ ਮੈਚ ਹੋਣਾ ਹੀ ਹੋਣਾ ਤੇ
ਮੈਂ ਕਿਹਾ ਮੀਂਹ ਸੌ ਪਰਸੈਂਟ ਆ। ਮੈਂ ਬੜੇ ਪਕੌੜੇ ਖਾਦੇ, ਮੈਂ ਕਿਹਾ ਮੀਂਹ ਪੈ ਜਾਣਾ ਭਾਣਾ ਪਿਆ ਹੁਣ ਜੇ।
ਨਾ ਨਾ, ਸਾਡੇ ਪਿੰਡ ਇੱਕੋ ਮੈਚ ਆ, ਮੇਲਾ ਵਾ, ਤੇ ਜੇ ਇੱਥੇ ਵੀ ਮੀਂਹ ਪੈ ਗਿਆ ਤੇ ਸਾਡੀ ਫਿਰ ਸਾਡਾ ਪਿੰਡ ਲੋਕਾਂ ਦੇ ਮੈਚ ਵੇਖਿਆ ਕਰੂ। ਨਾਲੇ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਮਨਾਉਂਦਾ ਆ।
ਤੇਰਾ ਸ਼ੂਟਰ ਬਾਹਰ ਤੁਰਿਆ ਫਿਰਦਾ ਸੀ। ਮੈਂ ਉਹਨੂੰ ਕਿਹਾ ਭਰਾਵਾ ਅੰਦਰ ਵੜ ਜਾ, ਠੰਡ ਬੜੀ ਓ। ਅੰਦਰ ਵਾੜ ਆਇਆ ਉਹਨੂੰ ਮੈਂ। ਕਿੰਨਾ ਟਾਈਮ ਲੱਗੂ?
ਬਸ ਆਉਂਦੇ ਪਏ ਆ ਸਾਨੂੰ। ਸਾਹੀਂ ਤੇ ਮੈਂ ਤਾਂ ਖਿੱਚ ਗਿਆ ਸੀ, ਮੈਂ ਤਾਂ ਅਸੀਂ ਤਾਂ ਚੱਲੇ ਸੀ, ਕੋਈ ਨਹੀਂ ਮੁੜ ਜੋ ਉਹਨਾਂ ਨੂੰ ਕੀ ਕਰੀਏ ਹੁਣ। ਸਵੇਰ ਦਾ ਨੌ ਵਜੇ ਦਾ ਫੋਨ ਕੀਤਾ, ਗਿਆਰਾਂ ਵਜੇ ਕਿਹਾ ਤੁਸੀਂ ਤੁਰ ਪਿਓ, ਵੀ ਦੋ ਵਜੇ ਉੱਥੇ ਚਾਹੀਦੇ ਆ। ਜਦੋਂ ਬੋਲਤਾ ਮੈਂ ਖੇਡਣਾ ਪੈਣਾ। ਇਹ ਕਿਹੜੀਆਂ ਗਰਮੀਆਂ ਹੁਣ ਸਾਢੇ ਛੇ ਮੈਚ ਕਰਾਉਣਾ।
ਹਾਂ, ਸਾਢੇ ਚਾਰ
ਹਨਾ ਜੀ।
ਨਹੀਂ ਔਖਾ ਇਹਨਾਂ ਤੇ। ਕਿੱਥੇ ਕਹਿ ਗਏ, ਕਿੱਥੇ ਲਾਗੇ ਬੰਨੇ ਕਿ ਦੂਰ ਹੈਗਾ?
ਪਹਿਲਾਂ ਇੱਥੇ ਆ ਗਏ ਹੁਣੇ ਸੁਰ ਸਿੰਘ ਲੱਗੇ।
ਹੈਂ, ਚੱਲ ਫੇਰ ਤੇ ਕੋਈ ਨਹੀਂ, ਆਪਾਂ ਜਿੰਨੇ ਕੁ ਰੈਡੀ ਆਪਾਂ ਚੱਲੀਏ। ਹੈ ਮੈਂ ਕਹਿੰਦਾ ਵੀ ਹੁਣ ਜੇ ਆ ਗਿਆ ਨਾ ਕੰਮ ਖਰਾਬ ਹੋ ਜਾਣਾ ਸਾਰਾ, ਮੁੜ ਕੇ ਨਹੀਂ ਚੱਲਣਾ।
ਚਲੋ ਚਲੋ, ਇੱਕ ਇੱਕ ਦੋ ਦੋ ਕਰਕੇ ਚੱਲ। ਨਹੀਂ ਨਹੀਂ, ਆ ਵੀ ਸਕਦਾ ਮੀਂਹ ਦਾ ਮਾਹੌਲ ਖਰਾਬ ਹੋਏ।
ਆਹੋ
ਪੰਜ ਸੌ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਕਹਿੰਦੇ ਲਗਾਤਾਰ ਆਹ ਮੈਚ ਦੇ ਵਿੱਚ ਕਹਿੰਦੇ ਅਨੇਕਾਂ ਜੱਫੇ ਲੱਗ ਗਏ ਆ। ਰਵੀ ਨਵੇਂ ਪਿੰਡ ਹੈ ਔਰ ਮਾਝੇ ਦੀ ਸ਼ਾਨ ਸੁਰ ਸਿੰਘ ਫਰੰਦੀਪੁਰ ਦੀ ਸ਼ਾਨ ਫਰੰਦੀਪੁਰੀਏ ਗੋਪੀ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਦੇ ਮੇਲੇ ਤੇ ਸਨਮਾਨ
ਕੀ ਹਾਲ ਹੈ?
ਅੱਜ ਜੱਪ ਆਇਆ ਨਾਲ।
ਕਰਨਾ ਹੈ।
ਜੱਪ ਆਇਆ ਨਾਲ ਅੱਜ।
ਰਣਜੀਤ ਰਾਣਾ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਆਇਆ ਹੈ। ਔਰ ਮਨਪ੍ਰੀਤ ਮੰਨਾ ਸਾਡਾ ਵੀਰ ਆਸਟ੍ਰੇਲੀਆ ਤੋਂ, ਤੇ ਨਾਲ ਗਗਨਜੀਤ ਯੂਕੇ, ਤੇ ਨਾਲ ਬਲਰਾਜ ਕੈਨੇਡਾ ਤੇ ਹਰਪਾਲ।
ਸਾਉਣ ਦੀਆਂ ਤਾਰਾਂ ਲਾਤੀਆਂ ਉਹਨਾਂ ਨੇ। ਭਗਵਾਨ ਸੱਦਣ ਦੇ ਇੱਥੇ ਗਰਾਊਂਡ ਜਿੱਥੇ ਆ।
ਓਏ ਮਾੜਾ ਸਾਊਂਡ ਜਿਹਾ ਚਲਾ ਕਰ। ਆਪਦੇ ਬੰਦੇ ਦੇ ਨਜ਼ਾਰੇ ਲੈ ਲੈਣਗੇ, ਪ੍ਰਾਹੁਣੇ ਪੁਰਾਣੇ ਆਏ ਆ।
ਲਓ ਸਾਹਮਣੇ ਕਬੱਡੀ ਪਈ ਹੋਈ ਆ। ਸਿੰਘ ਜੀ ਕਿੰਗ ਗੁਰੂ ਦਾ ਖਾਲਸਾ ਰੇਡ ਪਾਰਾ ਚਾਰ ਖੜੇ ਤਿਆਰ ਨੇ। Frandipuria ਦਾ ਗੋਪੀ ਤਿਆਰ ਆ। ਸਰਦਾਰ ਸੰਧੂਰ ਸਿੰਘ ਮੱਲੀ ਦਾ ਪੁੱਤਰ ਮੇਰੇ ਮਿੱਤਰੋ, ਦੁਨੀਆ ਦਾ ਮਹਿੰਗੇ ਮੁੱਲ ਦਾ ਖਿਡਾਰੀ, ਹਿਮਾਲਿਆ ਪਰਬਤ ਦੇ ਤੌਰ ਤੇ ਜਾਣਿਆ ਜਾਂਦਾ Frandipuria, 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 Frandipuria। ਉਹ ਬੂਟੇ ਖੱਖ ਦੀ ਟੀਮ ਆ। ਆਹ ਫਰੰਦੀਪੁਰੀਏ ਦਾ ਪੰਗਾ ਪੈ ਗਿਆ ਮੇਰੇ ਮਿੱਤਰੋ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਤਾੜੀਆਂ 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 ਤਾੜੀਆਂ। ਆ ਵੇਖ ਲੈ ਪਿੰਡਿਆ, ਇੱਕ ਪਾਸੇ ਮਾਰੂ ਤੇ ਫਰੰਦੀਪੁਰੀਏ ਨੇ ਚੱਕੇ ਹੀ ਜਾਮ ਕਰਤੇ ਆ। ਤਾੜੀਆਂ ਮਾਰ ਦੇ। ਇੱਕ ਇੱਕ ਮਿੰਟ ਰੁਕ ਜਾਓ ਯਾਰ ਵੀਰ ਬਣ ਕੇ ਯਾਰ। ਮਨਦੀਪ ਕਰੀ ਗੱਲ। ਲਓ ਸਾਹਮਣੇ ਕਬੱਡੀ ਪੈ ਗਈ ਤੇ ਦੁਬਈ ਵਾਲੇ ਭਰਾ ਨੇ ਵੱਡੇ ਪਿਆਰ ਦਿੱਤੇ ਆ। ਬਾਬਾ ਮਨਜੀਤ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਦੀ ਦੇਖ ਰੇਖ ਖੇਡੇ ਕਬਾਈ ਦਾ ਰਾਤ ਵਿੱਚ ਕਹਿੰਦੇ ਕਬੱਡੀ ਦਾ ਚੋਣ ਮੈਚ ਮੇਰੇ ਮਿੱਤਰੋ। ਲਓ ਸਾਹਮਣੇ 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 ਸਾਹਮਣੇ, ਬੱਲੇ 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 ਬੱਲੇ, ਕਬੱਡੀ ਕਬੱਡੀ। ਨੰਬਰ ਕਹਿੰਦੇ ਉਹ ਬੱਲੂ ਨੇ ਜੋੜ। ਕਾਰਜੋ ਸਰਦਾਰ ਮੁਖਤਿਆਰ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਕਰਦਾ ਹੈ। ਨਾਲ ਤੁਹਾਡੇ ਪੁੱਤਰ ਰਣਜੀਤ ਸਿੰਘ ਜੀ ਰਾਣਾ ਕੈਨੇਡਾ ਤੋਂ ਆਏ ਹੈ। ਮਨਪ੍ਰੀਤ ਮੰਨਾ ਸਾਡਾ ਆਸਟ੍ਰੇਲੀਆ ਤੋਂ, ਤੇ ਮਹਾਂਪੁਰਸ਼ਾਂ ਦਾ ਕੋਟਨ ਕੋਟਨ ਸਤਿਕਾਰ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਸਾਡੀ ਖੇਡ ਕਬੱਡੀ ਦਾ। ਰਣਜੋਤ ਪਟਵਾਰੀ ਹੁਣੀ ਇੱਧਰ ਬੰਦੇ ਉਹਨਾਂ ਦੇ ਨਾਲ ਗੁਰਦੇਵ ਸਾਡਾ ਵੀਰ ਆ, ਕਹਿੰਦੇ ਮੱਲੀ ਹਾਂਗਕਾਂਗ ਤੋਂ ਇੱਕ ਹਜ਼ਾਰ ਦਾ ਜੱਫਾ, ਪੰਜ ਹਜ਼ਾਰ ਰਾਣੇ ਕੈਲਗਰੀ ਵੱਲੋਂ ਮੇਰੇ ਮਿੱਤਰੋ।
ਹੋਰ ਨੇ ਲਾਉਣੇ ਲਾ ਲਓ ਭਾਈ, ਆਹ ਰੇਡਾਂ ਤਿੰਨ ਤਿੰਨ ਚਾਰ ਚਾਰ ਰਹਿ ਗਈਆਂ, ਜੇ ਕਿਸੇ ਹੋਰ ਨੇ ਪੈਸੇ ਲਾਉਣੇ ਆ ਤੇ ਭਾਈ ਲਾ ਸਕਦੇ ਹੋ। ਆਓ ਸਾਹਮਣੇ ਕਹਿੰਦੇ ਅਰਬਨ ਬੱਲਪੁਰੀਆ, ਛੋਟੀ ਉਮਰ ਦਾ ਵੱਡਾ ਖਿਡਾਰੀ। ਏ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਏ ਆ ਗਿਆ। ਉਧਰ ਕਹਿੰਦੇ ਗੱਗੀ ਚੱਕ ਦੇਸਰਾਜ ਦੀ ਧਰਤੀ ਗੱਭਰੂ ਨੇ ਕਹਿੰਦੇ ਬੱਲੇ ਬੱਲੇ ਕਰਵਾਤੀ ਆ। ਚਾਰ ਖਿਡਾਰੀ ਤਿਆਰ ਨੇ, ਸਿਰੇ ਦਾ ਮੈਚ ਖੇਡਿਆ ਹੀ ਆਇਆ ਮੇਰੇ ਮਿੱਤਰੋ। ਭੁੱਲਣੀ ਨਹੀਂ ਕੁਰਬਾਨੀ ਯੋਧੇ ਮਰਦ ਦਲੇਰਾਂ ਦੀ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਬੱਬਰ ਸ਼ੇਰਾਂ ਦੀ। Frandipuria Gopi Frandipuria ਪਰੇ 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 ਯਾਰ ਪਰੇ ਮੈਂ ਰਾਣੇ ਕਲਗਰੀ ਕੈਨੇਡਾ ਵਾਲੀ ਦੇ ਮਾਇਆ ਕਰਾਂ ਮਿੱਤਰਾ। ਲੈ ਵੀ ਦਸ ਹਜ਼ਾਰ ਦਾ ਜੱਫਾ ਲੱਗਣਾ ਮੇਰੇ ਮਿੱਤਰੋ, ਦਸ ਹਜ਼ਾਰ ਦਾ ਜੱਫਾ ਲੱਗਣਾ, ਦਸ ਹਜ਼ਾਰ ਦਾ, ਉਹ ਦਸ ਹਜ਼ਾਰ ਦਾ, ਉਹ ਦਸ ਹਜ਼ਾਰ ਦਾ। ਏ ਬੱਲੇ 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 ਬੱਲੇ, ਕੋਈ ਨਾ ਕੋਈ ਸਾਬੇ ਨੂੰ ਵੀ ਦੇਵਾਂਗੇ ਜ਼ਰੂਰ, ਉਹ ਗੱਭਰੂ ਕੋ ਸਾਬੇ ਨੂੰ ਵੀ ਦੇਵਾਂਗੇ ਜ਼ਰੂਰ। ਏ ਮੇਰਾ ਰੱਬਾ, ਹੁਣ ਭਿੜੇ ਆ ਸਾਲ।